ਜੀ।
ਇੱਥੇ ਹੀ ਤੇ ਕੱਟ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਕੀ ਸੰਦੇਸ਼ ਹੈ?
ਸਭ ਤੋਂ ਪਹਿਲਾਂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦੇ ਕੀਮਤੀ ਸਮੇਂ ਚੋਂ ਕੱਢ ਕੇ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੇਰਾ ਵੀਰ, ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ। ਸਾਡਾ ਅੱਜ ਮੁੰਡਿਆਂ ਨੇ ਰਲ ਕੇ ਇਸ ਕਲੱਬ ਦਾ ਨਾਮ ਰੱਖਿਆ ਸ਼ਹੀਦ ਊਧਮ ਸਿੰਘ ਕਲੱਬ। ਉਸ ਤੋਂ ਬਾਅਦ ਅਸੀਂ ਸਾਰੇ ਮੁੰਡਿਆਂ, ਨੌਜਵਾਨ ਕਮੇਟੀ ਔਰ ਸ- ਮੇਰੇ ਨਾਲ ਖੜੇ ਭਰਾ ਤਰਰੀ ਪਿੰਡ ਕੀੜਿਆਂ ਵਾਲੇ ਤੋਂ ਜਿਹੜਾ ਸਾਨੂੰ ਸਾਥ ਦੇ ਰਹੇ ਨੇ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇੱਥੋਂ ਉੱਠ ਕੇ ਜਦੋਂ ਲੋਕ ਆਪੋ ਆਪਦੇ ਘਰਾਂ ਨੂੰ ਜਾਣਗੇ, ਕਈਆਂ ਵੀਰਾਂ ਨੇ ਮੇਰੇ ਆਪਦੀਆਂ ਧੀਆਂ ਭੈਣਾਂ ਦੇ ਵਿਆਹ ਕਰਨੇ ਨੇ, ਜਿਨ੍ਹਾਂ ਕੋਲੇ ਉਸ ਟਾਈਮ ਸਭ ਤੋਂ ਵੱਡੀ ਪ੍ਰੋਬਲਮ ਖਰਚੇ ਦੀ ਹੋਏਗੀ। ਅਸੀਂ ਇਹ ਕਹਿੰਦੇ ਹਾਂ ਕਿੱਲੇ ਤੋਂ ਥੱਲੇ ਜੋ ਪਰਿਵਾਰ ਹੋਣਗੇ, ਉਹਨਾਂ ਦੀ ਜੋ ਹਲਵਾਈ ਦੀ ਲੇਬਰ ਹੈ ਉਹ ਨਹੀਂ ਲਈ ਜਾਏਗੀ। ਉਹਨਾਂ ਦੇ ਵਿਆਹ ਦੀ ਜੋ ਲੇਬਰ ਹੈ ਉਹ ਬਿਲਕੁਲ ਫ੍ਰੀ, ਉਹਨਾਂ ਦੀ ਹਲਵਾਈ ਦੀ ਲੇਬਰ, ਉਸ ਵਿਆਹ ਦਾ ਕੰਮ ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਕਰਕੇ ਦੇਵਾਂਗੇ।
ਤੁਹਾਡੇ ਵੱਲੋਂ ਸੇਵਾ ਕੀਤੀ ਜਾਵੇਗੀ?
ਸਾਡੇ ਮੁੰਡੇ ਸੇਵਾ ਕੀਤੀ ਜਾਏਗੀ।
ਅਗਰ ਮੰਨ ਲਓ ਤੁਹਾਨੂੰ ਕੋਈ ਸੰਪਰਕ ਕਰਨਾ ਹੋਵੇ ਕਿਸ ਨੰਬਰ ਤੇ ਜਾਂ ਕਿਸ ਜਗ੍ਹਾ?
ਸਾਡਾ ਨਾ ਸੰਪਰਕ ਨੰਬਰ ਹੈ ਅਠਾਨਵੇਂ ਇੱਕ ਤਰਤਾਲੀ ਇਕਤਾਲੀ ਜ਼ੀਰੋ ਪੰਤਾਲੀ। ਉਸ ਤੋਂ ਬਾਅਦ ਮੇਰਾ ਪਿੰਡ ਹੈ ਹੌਜ ਉਰਫ ਗੰਧੜ।
ਤੁਹਾਡਾ ਸ਼ੁਭ ਨਾਮ ਕੀ ਹੈ?
ਮੱਖਣ ਹਲਵਾਈ ਜੀ।
ਅਗਰ ਕੋਈ ਮਿਲਣਾ ਚਾਹੇ ਤਾਂ ਹੌਜ ਗੰਧੜ?
ਹਾਂਜੀ, ਮੱਖਣ ਹਲਵਾਈ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਅਸੀਂ ਪਿੰਡ ਹੌਜ ਉਰਫ ਗੰਧੜ ਦੇ ਰ- ਨਿਵਾਸੀ ਹਾਂ। ਮੇਰੇ ਪਿੰਡ ਦਾ ਹਲਵਾਈ ਮੱਖਣ ਚੰਦ, ਇਸ ਲੜਕੇ ਨੇ ਬਹੁਤ ਵਧੀਆ ਸੋਚ ਸੋਚੀ ਹੈ ਜੀ, ਜੋ ਕਿ ਹੜ੍ਹ ਪ੍ਰਭਾਵਿਤ ਲੋਕ ਅੱਜ ਘਰ-ਬਾਰ ਛੱਡ ਕੇ ਕੋਈ ਦਾਣਾ ਮੰਡੀ ਵਿੱਚ, ਕੋਈ ਸਕੂਲਾਂ ਦੇ ਕੈਂਪਾਂ ਵਿੱਚ ਬੈਠੇ ਹਨ। ਜਦੋਂ ਇਹ ਘਰਾਂ ਨੂੰ ਜਾਣਗੇ ਲੋਕ, ਉਹਨਾਂ ਕੋਲ ਲਗਭਗ ਸਭ ਕੁਝ ਉੱਜੜ ਚੁੱਕਿਆ ਹੈ। ਜੇ ਅੱਜ ਦੀ ਆਪਾਂ ਸਥਿਤੀ ਦੇਖੀਏ ਤਾਂ ਮੈਨੂੰ ਲੱਗਦਾ ਉਹਨਾਂ ਦੇ ਘਰ ਵੀ ਡਿੱਗ ਪਏ ਹੋਣਗੇ। ਇਹਨਾਂ ਵਿੱਚੋਂ ਕਈ ਪਰਿਵਾਰਾਂ ਨੇ ਆਪਣੀਆਂ ਬੇਟੀਆਂ ਦੀ ਸ਼ਾਦੀ ਤੈਅ ਕੀਤੀ ਹੋਈ ਹੈ, ਕਿਉਂ ਸਾਡੇ ਸੁਣਨ ਵਿੱਚ ਆ ਰਿਹਾ। ਤੇ ਮੇਰੇ ਪਿੰਡ ਦੇ ਮੁੰਡਿਆਂ ਦਾ ਸਾਥ ਲੈ ਕੇ ਮੱਖਣ ਜੀ ਨੇ ਇਹ ਸੋਚਿਆ ਔਰ ਇਹ ਦਾਅਵਾ ਵੀ ਠੋਕਿਆ ਕਿ ਇੱਕ ਕਿੱਲੇ ਤੋਂ ਜ਼ਮੀਨ ਦੇ ਘੱਟ ਵਾਲੇ ਜੋ ਵੀ ਲੋਕ ਨੇ, ਉਹਨਾਂ ਦੇ ਬੇਟੀਆਂ ਦੇ ਅਸੀਂ ਵਿਆਹ ਕਰਾਂਗੇ, ਜਿਹੜੀ ਲੇਬਰ ਹੈ ਹਲਵਾਈ ਦੀ ਉਹ ਨਹੀਂ ਲਈ ਜਾਵੇਗੀ। ਤੇ ਇਹ ਮੈਂ ਕਹਿੰਦਾ ਵੀ ਮੱਖਣ ਜੀ ਦੀ ਬਹੁਤ ਵਧੀਆ ਸੋਚ ਹੈ ਜੀ।
ਜੀ।
ਤੇ ਅਸੀਂ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਮੱਖਣ ਖਰਾ ਉਤਰੇਗਾ, ਜੇਕਰ ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਉਹ ਅਸੀਂ ਪੂਰੀ ਕਰਵਾਵਾਂਗੇ।
ਹਾਂਜੀ ਬਾਬਾ ਜੀ, ਜੋ ਤੁਹਾਡੇ ਇਹ ਕਲੱਬ ਦੇ ਵੱਲੋਂ ਮੱਖਣ ਹਲਵਾਈ ਨੇ ਜਾਂ ਤੁਹਾਡੀ ਪੂਰੀ ਪ੍ਰੋਪਰ ਕਲੱਬ ਮੈਂਬਰਾਂ ਨੇ ਅਹ, ਜੋ ਅੱਜ ਵਿਚਾਰ ਸੋਚਿਆ ਜਾਂ ਫੈਸਲਾ ਕੀਤਾ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਇਹਨਾਂ ਨੇ ਸੋਚਿਆ ਹੈ, ਬਹੁਤ ਹੀ ਚੰਗੀ ਗੱਲ ਹੈ ਕਿ ਜਿਹੜੇ ਹੜ੍ਹਾਂ ਦੇ ਵਿੱਚ ਗਰੀਬ ਪਰਿਵਾਰ ਹੜ੍ਹਾਂ ਵਿੱਚ ਮਾਰ ਪਈ ਹੈ, ਉਹਨਾਂ ਵਾਸਤੇ ਬਹੁਤ ਹੀ ਵਧੀਆ ਮੱਖਣ ਹਲਵਾਈ ਨੇ ਸੋਚਿਆ ਹੈ। ਮਹਾਰਾਜ ਇਸੇ ਤਰ੍ਹਾਂ ਇਹਨੂੰ ਸੇਵਾ ਕਰਨ ਦਾ ਮੌਕਾ ਦੇਈ ਰੱਖੇ, ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀ ਬਖਸ਼ੇ ਤੇ ਸਰਦਾਰ ਸਰਪੰਚ ਸਿੰਘ ਦੇ ਵੀ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਨੂੰ ਸੇਵਾ ਦਾ ਮੌਕਾ ਦੇਈ ਰੱਖੇ ਪਰਮਾਤਮਾ, ਸੇਵਾ ਕਰਦੇ ਰਹਿਣ ਤੇ ਚੜ੍ਹਦੀ ਕਲਾ ਬਖਸ਼ੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ।
ਹਾਂਜੀ ਵੀਰ ਜੀ।
ਦੇਖੋ, ਜਿਵੇਂ ਮੱਖਣ ਹਲਵਾਈ ਨੇ, ਪਿੰਡ ਹੌਜ਼ ਗੰਧੜ ਨੇ ਆਪਣੇ ਅੰਦਰੋਂ ਇੱਕ ਆਪਣੀ ਦਿਲੋਂ ਆਵਾਜ਼ ਜਿਹੜੀ ਇਹਨੂੰ ਆਈ ਕਿ ਮੈਂ ਇਹਨਾਂ ਗਰੀਬ ਪਰਿਵਾਰਾਂ ਦੀ, ਇਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨੀ ਚਾਹੁੰਦਾ, ਤਾਂ ਮੈਂ ਕਹਿੰਦਾ ਵੀ ਇਹਨਾਂ ਦੀ ਬਹੁਤ ਵਧੀਆ ਸੋਚ ਹੈ ਤੇ ਅਸੀਂ ਸਾਰਿਆਂ ਨੇ ਕਿਹਾ ਵੀ ਜਿੱਥੇ ਸਾਡੀ ਲੋੜ ਹੋਈ ਅਸੀਂ ਤੇਰੇ ਨਾਲ ਆ, ਅਸੀਂ ਤੇਰਾ ਸਾਥ ਦੇਵਾਂਗੇ। ਤੁਸੀਂ ਦੇਖੋ, ਲਗਾਤਾਰ ਉਨੱਤੀ ਤਰੀਕ ਤੋਂ ਲੈ ਕੇ ਅੱਜ ਤੱਕ, ਅੱਜ ਦਸ ਤਰੀਕ 'ਚ ਆਪਾਂ ਖੜੇ ਆ, ਤਾਂ ਲਗਾਤਾਰ ਮੱਖਣ ਇੱਥੇ ਲੰਗਰ ਦੀ ਸੇਵਾ ਦੇ ਰਿਹਾ ਹੈ। ਇਹਦੀ ਬੜੀ ਹਿੰਮਤ ਆ। ਦੂਜਾ ਦੇਖੋ ਕਿ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇਹਦੇ ਉੱਪਰ ਘਿਓ ਦੇ ਛਿੱਟੇ ਪੈ ਗਏ ਤੇ ਉਹਦੇ ਵਿੱਚ ਸਰੀਰ ਆ ਜਿਹੜਾ ਕਾਫੀ ਹੱਦ ਤੱਕ ਜਲ ਗਿਆ। ਉਹਦਾ ਟ੍ਰੀਟਮੈਂਟ ਵੀ ਨਾਲ ਨਾਲ ਚੱਲ ਰਿਹਾ ਹੈ, ਪਰ ਆਪਣੀ ਸੇਵਾ ਜਿਹੜੀ ਉਹ ਲਗਾਤਾਰ ਨਿਭਾ ਰਿਹਾ ਹੈ। ਤੇ ਉੱਪਰੋਂ ਜਿਹੜਾ ਇਹਨੇ ਇਹ ਐਡਾ ਵੱਡਾ ਫੈਸਲਾ ਲਿਆ ਹੈ, ਮੈਂ ਕਹਿੰਦਾ ਵੀ ਵਾਕਿਆ ਹੀ ਸਹੀ ਗੱਲ ਹੈ, ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹਮੇਸ਼ਾ ਲੋਕਾਂ ਦੀ ਇਦਾਂ ਹੀ ਮਦਦ ਕਰਦਾ ਰਹੇ। ਬਾਕੀ ਜਿੱਥੇ ਸਾਡੀ ਲੋੜ ਪਈ ਅਸੀਂ ਇਸ ਭਰਾ ਦੇ ਨਾਲ ਆ, ਅਸੀਂ ਇਹਦੀ ਠੋਕ ਕੇ ਹਿੰਮਤ, ਇਹਦੀ ਹਿੰਮਤ ਨੂੰ ਵੀ ਦਾਦ ਦਿੰਦੇ ਆ ਤੇ ਇਹਦੀ ਮਦਦ ਕਰਨ ਲਈ ਵੀ ਤਿਆਰ ਆ।